Power Media Punjab channel ਦੇਖ ਰਹੇ ਸਰੋਤਿਆਂ ਦਾ ਮੈਂ ਗਗਨਦੀਪ ਕੌਰ ਸਵਾਗਤ ਕਰਦੀ ਹਾਂ। ਮਾਣਯੋਗ ਚੋਣ ਕਮਿਸ਼ਨਰ ਪੰਜਾਬ ਦੇ ਆਦੇਸ਼ਾਂ ਅਤੇ ਐਸਐਸਪੀ ਗੁਰਦਾਸਪੁਰ ਸ੍ਰੀ ਦਯਾਮਾ ਹਰੀਸ਼ ਕੁਮਾਰ ਦੇ ਨਿਰਦੇਸ਼ਾਂ ਤਹਿਤ ਚੋਣਾਂ ਦੌਰਾਨ ਨਾਜਾਇਜ਼ ਸ਼ਰਾਬ ਅਤੇ ਨਸ਼ਿਆਂ ਦੀ ਵਰਤੋਂ ਦੀ ਰੋਕਥਾਮ ਲਈ ਅੱਜ ਐਕਸਾਈਜ਼ ਵਿਭਾਗ ਦੇ ਇੰਸਪੈਕਟਰ ਵਿਕਰਮਜੀਤ ਸਿੰਘ, ਡੀਐਸਪੀ ਰਾਜਬੀਰ ਸਿੰਘ ਅਤੇ ਐਸਐਚਓ ਥਾਣਾ ਧਾਰੀਵਾਲ ਇੰਸਪੈਕਟਰ ਮਨਦੀਪ ਸਲਗੋਤਰਾ ਵੱਲੋਂ ਭਾਰੀ ਪੁਲਿਸ ਫੋਰਸ ਨਾਲ ਧਾਰੀਵਾਲ ਦੇ ਸ਼ਰਾਬ ਦੇ ਠੇਕੇ ਅਤੇ ਗੋਦਾਮ ਚੈੱਕ ਕੀਤੇ ਗਏ ਤਾਂ ਜੇ ਕੋਈ ਅਣਅਧਿਕਾਰਤ ਨਾਜਾਇਜ਼ ਸ਼ਰਾਬ ਬਿਨਾਂ ਰਿਕਾਰਡ ਇਕੱਠੀ ਨਾ ਕੀਤੀ ਹੋਏ। ਇਸ ਮੌਕੇ ਤੇ ਡੀਐਸਪੀ ਰਾਜਬੀਰ ਸਿੰਘ ਅਤੇ ਐਕਸਾਈਜ਼ ਇੰਸਪੈਕਟਰ ਵਿਕਰਮਜੀਤ ਸਿੰਘ ਨੇ ਦੱਸਿਆ ਕਿ ਚੈਕਿੰਗ ਦੌਰਾਨ ਬਹੁਤ ਬਰੀਕੀ ਨਾਲ ਵੱਖ-ਵੱਖ ਬ੍ਰਾਂਡ ਦੀ ਸ਼ਰਾਬ ਦੀ ਸਟਾਕ ਫਿਜ਼ੀਕਲੀ ਚੈੱਕ ਕੀਤਾ ਗਿਆ, ਜੋ ਕਿ ਰਜਿਸਟਰ ਰਿਕਾਰਡ ਮੁਤਾਬਿਕ ਬਿਲਕੁਲ ਸਹੀ ਅਤੇ ਪੂਰਾ ਪਾਇਆ ਗਿਆ। ਉਹਨਾਂ ਨੇ ਕਿਹਾ ਕਿ ਭਵਿੱਖ ਵਿੱਚ ਵੀ ਅਜਿਹੀ ਚੈਕਿੰਗ ਅਚਨਚੇਤ ਕੀਤੀ ਜਾਇਆ ਕਰੇਗੀ। ਦੇਖੋ ਧਾਰੀਵਾਲ ਤੋਂ ਪੱਤਰਕਾਰ ਅਸ਼ੋਕ ਕੁਮਾਰ ਦੀ ਖਾਸ ਰਿਪੋਰਟ।
ਹਾਂਜੀ, ਨਹੀਂ, ਇਹ ਚੋਣ ਕਮਿਸ਼ਨ ਦੀਆਂ ਹਦਾਇਤਾਂ ਤੇ ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਕ ਜਿਹੜੇ ਆ, ਇਹ ਐਕਸਾਈਜ਼ ਇੰਸਪੈਕਟਰ ਸਾਹਿਬ ਸਰਦਾਰ ਬਿਕਰਮਜੀਤ ਸਿੰਘ ਜੀ ਨਾਲ ਨੇ, ਇਹਨਾਂ ਨੂੰ ਨਾਲ ਲੈ ਕੇ ਸਾਰੇ ਜਿਹੜੇ ਗੋਡਾਊਨ ਆ ਤੇ ਠੇਕੇ ਆ, ਇਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਆ ਕਿ ਇਹਨਾਂ ਦਾ ਜਿਹੜਾ ਸਟਾਕ ਰਜਿਸਟਰ ਹੈ ਉਹ ਚੈੱਕ ਕੀਤਾ ਜਾ ਰਿਹਾ। ਇਹ ਜਿਹੜਾ ਮਾਲ ਜਿਹੜਾ ਵਾ ਬਿਲਕੁਲ ਕਾਇਦੇ ਅਨੁਸਾਰ, ਜਿਹੜਾ ਕਾਨੂੰਨ ਅਨੁਸਾਰ ਹੈ, ਬਿਲਕੁਲ ਇਹਨਾਂ ਨੇ ਜੋ ਸ਼ਰਾਬ ਰੱਖੀ ਆ, ਸਹੀ ਰੱਖੀ ਆ। ਉਹਦੇ ਬਾਰੇ ਜਿਹੜੀ ਅਸੀਂ ਅੱਜ ਜਿਹੜੀ ਆ ਸਾਰੇ ਗੋਡਾਊਨ ਤੇ ਠੇਕਿਆਂ ਦੇ ਵਿੱਚ ਜਿਹੜੀ ਆ ਐਕਸਾਈਜ਼ ਇੰਸਪੈਕਟਰ ਸਾਹਿਬ ਨਾਲ ਲੈ ਕੇ ਚੈਕਿੰਗ ਕਰ ਰਹੇ ਹਾਂ।
ਕੋਈ ਖਾਮੀਆਂ ਪਾਈਆਂ ਗਈਆਂ ਵਿੱਚ ਜੀ?
ਨਹੀਂ, ਇਹ ਠੀਕ ਹੈ, ਇੰਸਪੈਕਟਰ ਸਾਹਿਬ ਨੇ ਚੈੱਕ ਕੀਤਾ ਵਾ, ਉਹ ਕਹਿੰਦੇ ਆ ਵੀ ਰਿਕਾਰਡ ਮੁਤਾਬਕ ਜਿਹੜੀ ਆ ਜੋ ਸ਼ਰਾਬ ਪਈ ਸਹੀ ਪਈ ਹੈ।
ਹਾਂਜੀ ਇੰਸਪੈਕਟਰ ਸਾਹਿਬ, ਦੱਸ ਦਿਓ, ਅੱਜ ਮਨੇਰ ਸਾਰੀ ਭਾਰੀ ਪੁਲਿਸ ਫੋਰਸ ਨਾਲ ਠੇਕਿਆਂ ਦੀ ਪੜਤਾਲ ਕੀਤੀ ਜਾ ਰਹੀ ਆ ਤੇ ਕੀ ਕਹਿਣਾ ਚਾਹੁੰਦੇ ਇਸ ਸੰਬੰਧ 'ਚ?
ਇਹ ਰੂਟੀਨ ਦੀ ਚੈਕਿੰਗ ਹੈ ਜੀ। ਪੁਲਿਸ ਆਪਣੇ ਡੀਐਸਪੀ ਸਾਹਿਬ ਦੇ ਨਾਲ ਲੈ ਕੇ ਜੁਆਇੰਟ ਚੈੱਕ ਕੀਤਾ ਜਾ ਰਿਹਾ ਠੇਕਿਆਂ ਦੇ ਵਿੱਚ ਕਿ ਕੋਈ ਵੀ ਸਟਾਕ ਜਿਹੜਾ ਇਹਨਾਂ ਦਾ ਅਨਅਧਿਕਾਰਿਤ ਤੌਰ ਤੇ ਇੱਥੇ ਸਟਾਕ ਨਾ ਕੀਤਾ ਹੋਵੇ, ਕਿਸੇ ਗੋਦਾਮ ਦੇ ਵਿੱਚ ਉਹ ਸ਼ਰਾਬ ਨਾ ਰੱਖੀ ਹੋਏ ਜਿਹੜੀ ਇਹਨਾਂ ਡਿਊਟੀ ਪੇਡ ਨਹੀਂ ਹੈ। ਇਸ ਠੇਕੇ ਤੇ ਚੈੱਕ ਕੀਤਾ ਗਿਆ ਧਾਰੀਵਾਲ ਦੇ, ਇੱਥੇ ਜਿਹੜਾ ਸਟਾਕ ਹੈ ਸਟਾਕ ਰਜਿਸਟਰ ਨਾਲ ਟੈਲੀ ਕਰਦਾ ਤੇ ਠੀਕ ਪਾਇਆ ਗਿਆ।